ਸਰ ਇੱਕ ਡਾਕਟਰ ਦੇ ਕੋਲੋ ਜਿਹੜੀ ਆ ਰਾਜਾ ਸਾਸੀ ਹਲਕੇ ਦੇ ਅੰਦਰ ਥਾਣਾ ਲੋਪੋਕੇ ਦੇ ਅੰਦਰ ਇੱਕ ਡਾਕਟਰ ਦੇ ਕੋਲੋ ਜਿਹੜੀ ਪਿਛਲੇ ਦਿਨੀ ਫਰौती ਮੰਗੀ ਗਈ ਸੀ ਸਰ ਉਹ ਕੀ ਮਾਮਲਾ ਹੈ ਜੀ ਇਹ ਮਿਤੀ 4 6 25 ਨੂੰ ਅ ਰਾਤ ਕਰੀਬ ਸਵਾ 10 ਵਜੇ ਇਹ ਡਾਕਟਰ ਜਗਰਾਜ ਨੰਦਾ ਜਿਹੜੇ ਕਿ ਭੀਲੋਵਾਲੀ ਦੇ ਰਹਿਣ ਵਾਲੇ ਆ ਇਹਨਾਂ ਦੇ ਘਰ ਦੇ ਬਾਹਰ ਅ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੀ ਆ ਉਹ ਗੋਲੀਆਂ ਚਲਾਈਆਂ ਗਈਆਂ ਸੀ ਯੋਗ ਹੈ ਪਹਿਲਾਂ ਫੋਨ ਦੇ ਜ਼ਰੀਏ ਇਹਨਾਂ ਪਾਸੋਂ ਜਿਹੜਾ ਵਾ ਉਹ 30 ਲੱਖ ਦੀ ਡਿਮਾਂਡ ਕੀਤੀ ਗਈ ਸੀ ਤੇ ਜਿਹਦੇ ਚੱਲਦੇ ਆ ਜਿਹੜਾ ਵਾ ਇਹ ਵਿਅਕਤੀਆਂ ਵੱਲੋਂ ਜਿਹੜਾ ਵਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਜਿੱਤੇ ਮੁਕਦਮਾ ਦਰਜ ਕਰਦੇ ਹੋਏ ਸਾਡੇ ਐਸ ਐਚਓ ਲੋਕੋ ਕੇ ਸ਼੍ਰੀਮਾਨ ਸੁਭਾ ਗੱਜੀ ਉਹਨਾਂ ਨੇ ਆਪਣੀ ਟੀਮ ਦੇ ਨਾਲ ਬੜੀ ਮਿਹਨਤ ਕਰਕੇ ਟੈਕਨੀਕਲ ਤੌਰ ਤੇ ਜਿਹੜਾ ਵਾ ਇਹ ਮਕਦਮੇ ਨੂੰ ਟਰੇਸ ਕੀਤਾ ਤੇ ਇਹਦੇ ਵਿੱਚ ਜਿਹੜਾ ਵਾ ਇਸ ਵਾਰਦਾਤ ਦੇ ਵਿੱਚ ਇੱਕ ਜਿਹੜਾ ਹੈਗਾ ਵਾ ਨੌਜਵਾਨ ਗੁਰਲਾਲ ਸਿੰਘ ਪੁੱਤਰ ਮਖਤਾਰ ਸਿੰਘ ਵਾਸੀ ਸੋਲ ਜਿਹੜਾ ਤਰਨਤਾਰਨ ਉਹਨੂੰ ਇੱਕ 30 बोर ਦੇ ਪਿਸਟਲ ਦੋ ਮੈਗਜ਼ੀਨ ਆ ਤੇ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਵਰਤੀ ਹੋਈ ਸੀਗੀ ਉਹ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਹੈ ਕਿੰਨੇ ਬੰਦੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਗ੍ਰਿਫਤਾਰ ਹੋਏ ਨੇ ਤੇ ਕੇਸ ਦੇ ਵਿੱਚ ਕਿੰਨੇ ਬੰਦੇ ਆ ਜਿਹੜਾ ਤਫਤੀਸ਼ ਦੌਰਾਨ ਗੱਲ ਸਾਹਮਣੇ ਆਈ ਆ ਕਿ ਇਸ ਵਾਰਦਾਤ ਦੇ ਵਿੱਚ ਕੁੱਲ 6 ਜਿਹੜੇ ਆ ਉਹ ਵਿਅਕਤੀ ਸ਼ਾਮਿਲ ਸੀਗੇ ਜਨ੍ਹਾਂ ਵਿੱਚੋਂ ਇੱਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਆ ਤੇ ਬਾਕੀਆਂ ਨੂੰ ਜਿਹੜਾ ਉਹ ਜਲਦੀ ਗ੍ਰਿਫਤਾਰ ਕੀਤਾ ਜਾਵੇ ਸਰ ਹੁਣ ਤੱਕ ਕਿੰਨੇ ਕੁ ਲੋਕਾਂ ਕੋਲ ਫਰੌਤੀਆਂ ਮੰਗ ਚੁੱਕੀਆਂ ਨੇ ਜੀ ਇਹ ਜੇ ਸਾਡੀ ਜਿਹੜੀ ਆ ਇਹ ਜਾਂਚ ਚੱਲ ਰਹੀ ਆ ਤਰਮਾਨ ਦੇ ਦੌਰਾਨ ਹੋਣਗੇ ਇਸ ਤੋਂ ਪਹਿਲਾਂ ਵੀ ਜਿਹੜਾ ਵਾ ਇਸੇ ਡਾਕਟਰ ਸਾਹਿਬ ਕੋਲ ਜਿਹੜਾ ਵਾ ਹੈਗੀ ਹੈ ਇਹਨਾਂ ਨੇ ਐਫਰੋਟੀ ਦੀ ਮੰਗ ਕੀਤੀ ਸੀ ਤੇ ਸਰ ਫਰੋਟੀ ਜਿਹੜੀ ਆ ਡਾਕਟਰ ਸਾਹਿਬ ਵੱਲੋਂ ਜਦੋਂ ਮੰਗੀ ਗਈ ਆ ਫਿਰ ਤੁਹਾਡੇ ਤੱਕ ਤਲਾਫ ਕੀਤੀ ਆ ਜਦ ਕਿਦੋਂ ਇਹਨਾਂ ਨੇ ਫੈਲਿੰਗ ਕੀਤੀ ਆ ਫਰੋਟੀ ਮੰਗਣ ਤੋਂ ਕਿੰਨੇ ਦਿਨ ਬਾਅਦ ਫੈਲੋ ਹੋਈ ਆ ਜੀ ਇਹ ਜਦੋਂ ਵਾਰਦਾਤ ਹੁੰਦੀ ਆ ਉਦੋਂ ਹੀ ਸਾਡੇ ਧਿਆਨ ਦੇ ਵਿੱਚ ਇਹ ਗੱਲ ਜਿਹੜੀ ਆਉਂਦੀ ਆ ਪਹਿਲਾ ਇਹ ਸਾਡੇ ਧਿਆਨ ਦੇ ਵਿੱਚ ਜਿਹੜੀ ਆ ਇਹ ਗੱਲ ਨਹੀਂ ਸੀ ਹੈਗੀ ਜਿਸ ਤੇ ਅਸੀਂ ਫੌਰੀ ਤੌਰ ਤੇ ਜਿਹੜਾ ਵਾ ਉਹ ਮੁਕਦਮਾ ਦਰਜ ਕਰਕੇ ਤੇ ਇਹਦੀ ਜਿਹੜੀ ਆ ਇਹ ਕਾਰਵਾਈ ਕੀਤੀ ਆ ਇਹਦੇ ਵਿੱਚ ਹੁਣ ਤੱਕ ਜਿਹੜੇ ਵਾਰਦਾਤ ਦੇ ਵਿੱਚ ਸ਼ਾਮਲ ਨੇ ਉਹ ਵਿਅਕਤੀ ਜਿਹੜੇ ਨਾਮਜ਼ਦ ਹੋ ਚੁੱਕੇ ਨੇ ਜਿਨ੍ਹਾਂ ਨੂੰ ਬੜੀ ਜਲਦੀ ਅਸੀਂ ਗ੍ਰਿਫਤਾਰ ਕਰਾਂ ਗੁਰਲਾਲ ਸਿੰਘ ਜਿਹੜਾ ਕਿੱਤੇ ਵਜੋਂ ਕੀ ਕਰਦਾ ਸੀ ਇਹ ਕਬੱਡੀ ਖਿਡਾਰੀ ਹੈ ਜੀ ਆ ਕਾਫੀ ਜਦਾ ਜਿਹੜਾ ਵਾ ਉਹ ਨਾਂ ਆ ਵੱਡੀ ਦੇ ਵਿੱਚ ਇਹ 16 ਪਿੰਡ ਤਰਨਤਾਰਨ ਦਾ ਰਹਿਣ ਵਾਲਾ ਸਰ ਬਾਕੀ ਵੀ ਜਿਹੜੇ ਨਾਲ ਤੁਸੀਂ ਪੰਜ ਬੰਦੇ ਦੱਸੇ ਉਹ ਸਾਰੇ ਇਹਦੇ ਨਾਲ ਖਿਡਾਰੀ ਨੇ ਕਿ ਜਾਂ ਵੱਖ-ਵੱਖ ਕਿਤੇ ਦੇ ਬੰਦੇ ਨੇ ਲੋਕ ਆ ਇਹਨਾਂ ਵਿੱਚ ਤਿੰਨ ਜਿਹੜੇ ਹੈਗੇ ਆ ਉਹ ਹੁਣ ਤੱਕ ਜਿਹੜਾ ਸਾਨੂੰ ਪਤਾ ਵੀ ਉਹ ਤਿੰਨ ਤੇ ਜਿਹੜੇ ਆ ਉਹ ਖਿਡਾਰੀ ਹੈਗੇ ਨੇ ਬਾਕੀ ਜਦੋਂ ਅਰੈਸਟ ਕਰਾਂਗੇ ਫਿਰ ਪਾਨੂੰ ਪਤਾ ਲੱਗੇ ਪਤਾ ਨਾ ਸੂਤਰਾਂ ਤੋਂ ਪਤਾ ਲੱਗਿਆ ਕਿ ਇਹ ਬੰਦਾ ਵਿਦੇਸ਼ ਭੱਜਣ ਦੀ ਫਰਾਗ ਦੇ ਵਿੱਚ ਸੀ ਕੋਈ ਇਦਾਂ ਦੀ ਗੱਲਬਾਤ ਹੈਗੀ ਐ ਜੀ ਆ ਇਹ ਕੋਈ ਇੰਟਰਨੈਸ਼ਨਲ ਖਿਡਾਰੀ ਆ ਇਹਦੇ ਵੀਜੇ ਵਗੈਰਾ ਦੇ ਲੱਗੇ ਹੀ ਨਹੀਂ ਪਰ ਕੋ ਇਹੋ ਜੀ ਗੱਲ ਜਿਹੜੀ ਆ ਉਹ ਸਾਨੂੰ ਨਹੀਂ ਅਜੇ ਸਾਹਮਣੇ ਆਈ ਕਿ ਹਾਂ ਇਹ ਭੰਜਾਂ ਦੀ ਫਰਾਗ ਚ ਸਰ ਜੀ ਇਹ ਕੋਥੇ ਹਾਰ ਫੜਿਆ ਗਿਆ ਉਹ ਆਪਣਾ ਸੀ ਲਾਇਸੈਂਸੀ ਕੀਤਾ ਨਜਾਇਜ਼ੀ ਦੀ ਨਹੀਂ ਜੀ ਨਜਾਇਜ਼ ਤੀਪ ਹੋਰ ਦਾ ਪਿਸਤਲ ਹੈ ਹਾਂਜੀ ਕੋਈ ਪੁੱਛਦੇ ਸੀ ਦੱਸਿਆ ਕਿ ਕਿੱਥੋਂ ਆਇਆ ਉਹ ਥਿਆ ਹਾਂ ਅ ਹਾਂਜੀ ਦੱਸਿਆ ਵਾ ਕਿ ਮੈਨੂੰ ਕਿਸ ਜਿਹੜਾ ਵਾ ਉਹ ਨਵਨਾ ਦੇ ਆ ਵਿਦੇਸ਼ ਦੇ ਵਿੱਚ ਹੈਗਾ ਕੋਈ ਨਵ ਨਾਂ ਦਾ ਕਿ ਉਹਨੇ ਮੈਨੂੰ ਜਿਹੜਾ ਇਹ ਭੇਜਿਆ ਸੀਗਾ ਪਰ ਫਿਰ ਵੀ ਅਹੀਂ ਜਿਹੜਾ ਵਾ ਇਹ ਸਾਡੇ ਕੋਲ ਹਾਲ ਦੀ ਘੜੀ ਡਿਮਾਂਡ ਤੇ ਹੈਗਾ ਤੇ ਨਗਾਈ ਨਾ ਪੁੱਜ ਕੇ ਇਸ ਕਰਕੇ ਜਿਹੜਾ ਵਾ ਇਹਦੀ ਤਿਆਰ ਤੱਕ ਪਹੁੰਚਿਆ ਜਾਵੇਗਾ